ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ, ਪ੍ਰਣਾਮ ਸਾਹਿਬ ਨੂੰ ਜੀ। ਤੇ ਅੱਜ ਤੁਹਾਨੂੰ ਅਸੀਂ ਸਫ਼ਰ ਕਰਵਾਉਣ ਜਾ ਰਹੇ ਹਾਂ ਭੋਗਪੁਰ ਤੋਂ ਟਾਂਡਾ ਉੜਮੁੜ ਤੱਕ ਦਾ। ਨੈਸ਼ਨਲ ਹਾਈਵੇ ਤੇ ਜਲੰਧਰ ਜ਼ਿਲ੍ਹੇ ਦਾ ਪ੍ਰਮੁੱਖ ਕਸਬਾ ਭੋਗਪੁਰ। ਭੋਗਪੁਰ ਤੋਂ ਪਠਾਨਕੋਟ ਵਾਲੇ ਪਾਸੇ ਪ੍ਰਮੁੱਖ ਕਸਬਾ ਟਾਂਡਾ ਉੜਮੁੜ। ਟਾਂਡਾ ਉੜਮੁੜ ਹੁਸ਼ਿਆਰਪੁਰ ਜ਼ਿਲ੍ਹੇ 'ਚ ਪੈਂਦਾ ਹੈ ਔਰ ਜਲੰਧਰ ਜ਼ਿਲ੍ਹੇ 'ਚ ਪੈਂਦਾ ਹੈ ਭੋਗਪੁਰ। ਯਾਨੀ ਕਿ ਜਲੰਧਰ ਜ਼ਿਲ੍ਹੇ ਤੋਂ ਅਸੀਂ ਹੁਸ਼ਿਆਰਪੁਰ ਵੱਲ ਜਾਵਾਂਗੇ, ਹੁਸ਼ਿਆਰਪੁਰ ਜ਼ਿਲ੍ਹੇ ਵੱਲ। ਤੇ ਇਹ ਜੰਮੂ ਦਿੱਲੀ ਨੈਸ਼ਨਲ ਹਾਈਵੇ ਹੈ ਤੇ ਇਹ ਆ ਗਿਆ ਜੀ ਕਸਬਾ ਭੋਗਪੁਰ। ਤੇ ਬੜਾ ਵਿਅਸਤ ਰਹਿੰਦਾ ਹੈ ਕਸਬਾ ਭੋਗਪੁਰ। ਤੇ ਇੱਥੋਂ ਹੀ ਰੋਡ ਜਾਂਦਾ ਹੈ ਖੱਬੇ ਹੱਥ ਕਪੂਰਥਲਾ ਰਸਤੇ ਪਿੰਡਾਂ ਨੂੰ, ਭੁਲੱਥ ਵਗੈਰਾ ਨੂੰ। ਕਿਸੇ ਸਮੇਂ ਕਪੂਰਥਲਾ ਰਿਆਸਤ ਭੋਗਪੁਰ ਦੇ ਲਾਗੋਂ ਸ਼ੁਰੂ ਹੁੰਦੀ ਸੀ ਤੇ ਜਾ ਕੇ ਮੁੱਕਦੀ ਸੀ ਸਤਲੁਜ ਦਰਿਆ ਦੇ ਆਰ ਤੱਕ। ਤੇ ਇਹ ਆ ਗਿਆ ਜੀ ਕਸਬਾ ਭੋਗਪੁਰ। ਤੇ ਇਹ ਅੱਗੇ ਕਾਫੀ ਮੋਟਰ ਕਾਰਾਂ ਖੜੀਆਂ ਰਹਿੰਦੀਆਂ ਹਨ। ਵੈਸੇ ਹੈ ਤਾਂ ਨੈਸ਼ਨਲ ਹਾਈਵੇ ਹੈ, ਲੇਕਿਨ ਇੱਥੇ ਆ ਕੇ ਬੜਾ ਰਸ਼ ਰਹਿੰਦਾ ਹੈ, ਟ੍ਰੈਫਿਕ ਜਾਮ ਰਹਿੰਦੀ ਹੈ। ਇਹ ਅਸੀਂ ਵੀ ਰੁਕ ਗਏ, ਇੱਥੇ ਆ ਕੇ ਬ੍ਰੇਕ ਲੱਗਦੀ ਲੱਗਦੀ ਹੈ। ਰੋਡ ਦੇ ਉੱਤੇ ਹੀ ਖਲੋਤੀਆਂ ਹੋਈਆਂ ਕਾਰਾਂ, ਹਰ ਸਮੇਂ ਇੱਥੇ ਕਾਰਾਂ ਖੜੀਆਂ ਮਿਲਦੀਆਂ ਹਨ। ਕਦੀ ਵੀ ਅਸੀਂ ਨਾਰਮਲ ਸਪੀਡ ਨਾਲ ਇਸ ਸ਼ਹਿਰ ਨੂੰ ਪਾਰ ਨਹੀਂ ਕਰ ਸਕਦੇ। ਤੇ ਲਓ ਜੀ, ਅਸੀਂ ਹੁਣ ਕਰ ਲਿਆ ਹੈ ਪਾਰ। ਅੱਗੇ ਹੋਰ ਵੀ ਹੈ ਰਸ਼। ਭੋਗਪੁਰ ਜੇਕਰ ਅਸੀਂ ਰੇਲਵੇ ਸਟੇਸ਼ਨ ਤੇ ਲਿਖੇ ਦੇ ਵੱਲ ਝਾਤ ਮਾਰੀਏ ਤੇ ਲਿਖਿਆ ਹੁੰਦਾ ਭੋਗਪੁਰ ਸਿਰਵਾਲ, ਪੂਰਾ ਨਾਂ ਇਹਦਾ ਹੈ ਭੋਗਪੁਰ ਸਿਰਵਾਲ। ਜਲੰਧਰ ਜ਼ਿਲ੍ਹੇ ਦੇ ਉੱਤਰ ਵੱਲ ਇਹ ਆਖਰੀ ਕਸਬਾ ਹੈ ਜਲੰਧਰ ਜ਼ਿਲ੍ਹੇ ਦਾ ਭੋਗਪੁਰ। ਇਸ ਤੋਂ ਅੱਗੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਸ਼ੁਰੂ ਹੋ ਜਾਂਦੇ ਹਨ। ਲਓ ਜੀ, ਮਸਾਂ ਹੀ ਅਸੀਂ ਪਾਰ ਕੀਤਾ ਹੈ ਭੋਗਪੁਰ ਕਸਬੇ ਨੂੰ। ਅਸੀਂ ਵੱਧ ਰਹੇ ਹਾਂ ਪਠਾਨਕੋਟ ਵਾਲੇ ਪਾਸੇ, National highway Jammu Delhi N H one.
ਤੇ ਇਹ ਖੱਬੇ ਹੱਥ ਸੜਕ ਜਾ ਰਹੀ ਹੈ ਭੁਲੱਥ, ਭੁਲੱਥ ਕਸਬਾ, ਭੁਲੱਥ, ਉਸ ਤੋਂ ਅੱਗੇ ਨਡਾਲਾ ਵਗੈਰਾ, ਜ਼ਿਲ੍ਹਾ ਕਪੂਰਥਲਾ। ਤੇ ਇੱਥੋਂ ਖੱਬੇ ਹੱਥ ਸੜਕ ਜਾਂਦੀ ਹੈ, ਪਿੰਡ ਹਨ ਜਿਵੇਂ ਚਰੜ, ਟਾਂਡੀ ਸੇਖੋਂ, ਰਾਜਪੁਰ, ਬੜਚੂਈ ਵਗੈਰਾ। ਤੇ ਇਹ ਆ ਗਿਆ ਪੁਲ, ਤੇ ਪੁਲ ਦੇ ਸੱਜੇ ਹੱਥ ਬੜਾ ਮਸ਼ਹੂਰ ਕਸਬਾ ਢੱਡਾ ਸਨੌਰਾ। ਵੰਡ ਸੰਤਾਲੀ ਵੇਲੇ ਇੱਥੇ ਵੱਡਾ ਕੈਂਪ ਲੱਗਿਆ ਸੀ ਢੱਡਾ ਸਨੌਰਾ। ਇੱਥੇ ਰੇਲਵੇ ਸਟੇਸ਼ਨ ਵੀ ਹੁੰਦਾ ਸੀ, ਇੱਥੇ ਕੈਂਪ ਲੱਗਦਾ ਸੀ। ਕੈਂਪ ਤੋਂ ਅੱਗੇ ਫਿਰ ਇਹ ਖੱਬੇ ਹੱਥ ਰੇਲਵੇ ਲਾਈਨ ਹੇਠੋਂ ਜਾ ਰਹੀ ਹੈ, ਇੱਥੇ ਹੁੰਦਾ ਸੀ ਰੇਲਵੇ ਸਟੇਸ਼ਨ। ਤੇ ਢੱਡਾ ਸਨੌਰਾ ਵੀ ਪਿੰਡ ਮੁਸਲਮਾਨ ਦਾ ਸੀ ਤੇ ਇੱਥੇ ਬਹੁਤ ਵੱਡਾ ਕੈਂਪ ਲੱਗਾ ਸੀ। ਤੇ ਇੱਥੋਂ ਅੱਗੇ ਹੁਸ਼ਿਆਰਪੁਰ ਜ਼ਿਲ੍ਹਾ ਸ਼ੁਰੂ ਹੋਵੇਗਾ। ਇੱਥੇ ਜਿਹੜਾ ਰੇਲਵੇ ਸਟੇਸ਼ਨ ਸੀ ਅੱਜ ਕੱਲ੍ਹ ਉਹ ਖਤਮ ਹੋ ਚੁੱਕਾ ਹੈ। ਵੰਡ ਸੰਤਾਲੀ ਵੇਲੇ ਇੱਥੇ ਮੌਜੂਦ ਸੀ, ਜਿੱਥੋਂ ਕਿ ਮੁਸਲਮਾਨ ਲੋਕ ਆਪਣੀ ਗੱਡੀ ਫੜ ਕੇ ਪਾਕਿਸਤਾਨ ਪਹੁੰਚੇ, ਇੱਥੋਂ ਹੀ ਗੱਡੀਆਂ 'ਤੇ ਸਵਾਰ ਹੋਏ। ਇਹ ਆ ਗਿਆ ਸੱਜੇ ਹੱਥ ਚਮਿਆਰੀ, ਕੁਰੈਸ਼ੀਆਂ, ਰਸਤਗੋ, ਇਹੋ ਜਿਹੇ ਪਿੰਡ ਆਉਂਦੇ ਆ। ਇਹ ਸਾਰੇ ਜ਼ਿਲ੍ਹਾ ਜਲੰਧਰ ਦੇ ਪਿੰਡ ਹਨ। ਤੇ ਇੱਥੇ ਹੈ ਪੁਲਿਸ ਚੌਂਕੀ, ਤੇ ਇੱਥੋਂ ਸ਼ੁਰੂ ਹੁੰਦਾ ਹੈ ਜ਼ਿਲ੍ਹਾ ਹੁਸ਼ਿਆਰਪੁਰ। ਤੇ ਸੱਜੇ ਹੱਥ ਕੁਛ ਪਿੰਡ ਜਲੰਧਰ ਦੇ ਹਨ ਔਰ ਖੱਬੇ ਹੱਥ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਆਉਂਦੇ ਹਨ। ਤੇ ਇਹ ਉਤਰਾਈ ਉਤਰਦਿਆਂ ਹੀ ਸੱਜੇ ਹੱਥ ਰੋਡ ਜਾਏਗਾ ਚਮਿਆਰੀ ਨੂੰ।
ਇਹ ਚਮਿਆਰੀ ਨੂੰ ਸੱਜੇ ਹੱਥ, ਇਹ ਸੱਜੇ ਹੱਥ ਚਮਿਆਰੀ ਨੂੰ ਗਿਆ ਰੋਡ। ਇਸ ਤੋਂ ਅੱਗੇ ਫਿਰ ਰਸਤਕੋ, ਜੌੜਾ ਬਘਿਆੜੀ, ਇਹੋ ਜਿਹੇ ਪਿੰਡ ਸਾਰੇ ਮੁਸਲਮਾਨਾਂ ਦੇ ਪਿੰਡ ਹੋਇਆ ਕਰਦੇ ਸਨ। ਤੇ ਇੱਥੋਂ ਰੋਡ ਜਾਂਦਾ ਹੈ, ਪਿੰਡ ਆਉਂਦਾ ਹੈ ਪਟਿਆਲ। ਇਹ ਪਟਿਆਲ, ਚੱਕ ਸ਼ੁਕਰ ਤੇ ਹੋਰ ਪਿੰਡ ਪੈਂਦੇ ਹਨ ਜਿਵੇਂ ਮੋਕਲ, ਖੋਜਪੁਰ ਔਰ ਕਲਿਆਣਪੁਰ। ਤੇ ਇੱਥੋਂ ਖੱਬੇ ਹੱਥ ਜਿਹੜਾ ਹੈ ਪਿੰਡ ਜਹੂਰਾ, ਬਹੁਤ ਹੀ ਪੁਰਾਤਨ ਇਹ ਪਿੰਡ, ਕਿਸੇ ਸਮੇਂ ਇੱਥੇ ਕਸਬਾ ਹੋਇਆ ਕਰਦਾ ਸੀ ਤੇ ਅੱਜ ਕੱਲ੍ਹ ਇਹ ਛੋਟਾ ਜਿਹਾ ਹੁਣ ਪਿੰਡ ਰਹਿ ਗਿਆ ਹੈ, ਪਰ ਹੈ ਬਹੁਤ ਪੁਰਾਣਾ ਜਹੂਰਾ। ਇਹ ਗਿਆ ਫਾਟਕ। ਤੇ ਇਹ ਸੜਕ ਗਈ ਜੀ ਖੱਬੇ ਹੱਥ ਕਲਿਆਣਪੁਰ ਪਿੰਡ ਨੂੰ। ਇਹ ਤੇ ਇੱਥੋਂ ਸੱਜੇ ਹੱਥ ਪਿੰਡ ਹੈ ਖਰਲ ਕਲਾਂ ਔਰ ਖਰ ਖੁਰਦ, ਇਹ ਦੋਵੇਂ ਜਲੰਧਰ ਜ਼ਿਲ੍ਹੇ ਦੇ ਪਿੰਡ ਹਨ। ਤੇ ਇਹ ਆ ਗਿਆ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਲੰਧਰ ਵਾਲੇ ਪਾਸੇ ਆਖਰੀ ਕਸਬਾ ਚਲਾਂਗ। ਚਲਾਂਗ ਹੇਠਾਂ ਰਹਿ ਜਾਂਦਾ ਹੈ। ਇਹ ਫਲਾਈਓਵਰ ਰਾਹੀਂ ਅਸੀਂ ਜਾ ਰਹੇ ਹਾਂ। ਚਲਾਂਗ ਅੱਡਾ ਖੱਬੇ ਸੱਜੇ, ਤੇ ਇੱਥੇ ਰੇਲਵੇ ਸਟੇਸ਼ਨ ਵੀ ਮੌਜੂਦ ਹੈ ਚਲਾਂਗ। ਤੇ ਇਹ ਫਲਾਈਓਵਰ ਤੋਂ ਥੱਲੇ ਉਤਰਦੇ ਅੱਗੇ ਆਉਂਦਾ ਹੈ ਟੋਲ ਪਲਾਜ਼ਾ। ਤੇ ਪਠਾਨਕੋਟ ਔਰ ਜਲੰਧਰ ਦੇ ਵਿਚਕਾਰ ਇਹ ਇੱਕ ਪ੍ਰਮੁੱਖ ਟੋਲ ਪਲਾਜ਼ਾ ਹੈ, ਥੋੜ੍ਹਾ ਮਹਿੰਗਾ ਜ਼ਰੂਰ ਹੈ। ਇਹ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਟੋਲ ਪਲਾਜ਼ਾ। ਇਹ ਆ ਗਿਆ ਜੀ। ਤੇ ਵੇਖੋ ਅਸੀਂ ਕਿਸ ਪਾਸੇ ਕਾਰ ਕਰਦੇ ਹਾਂ। ਇੱਧਰ ਰਸ਼ ਘੱਟ ਹੈ ਸਾਹਮਣੇ, ਇੱਧਰ ਜਾਂਦੇ ਹਾਂ। ਇਹ ਖਾਲੀ ਹੈ, ਬਿਲਕੁਲ ਖਾਲੀ।
ਪਰ ਇੱਥੇ ਤੇ ਮੌਜੂਦ ਨਹੀਂ ਹੈ ਕਾਊਂਟਰ ਤੇ ਕੋਈ ਵੀ ਕਰਮਚਾਰੀ। ਅੱਗੇ ਖਲੋਤਾ ਨਜ਼ਰ ਆ ਰਿਹਾ ਇੱਕ, ਲੇਕਿਨ ਇੱਥੇ ਕੋਈ ਨਹੀਂ ਹੈ। ਵੇਖਦੇ ਹਾਂ ਕੋਈ ਆਉਂਦਾ ਕਿ ਨਹੀਂ। ਕੋਈ ਮੌਜੂਦ ਨਹੀਂ ਹੈ। ਆ ਜਾਓ ਬਈ, ਆ ਜਾਓ, ਬੜੀ ਦੇਰ ਲਾਈ ਹੈ। ਆਇਆ, ਆਇਆ ਲੈ ਕੇ ਆਪਣਾ, ਇਹ ਲੈ ਕੇ ਆਇਆ ਸਕੈਨਰ ਜਿਹਾ। ਚੱਲ ਸ਼ੁਕਰ ਹੈ। ਲਓ ਜੀ, ਅਸੀਂ ਵੱਧ ਗਏ ਹੁਣ ਟਾਂਡਾ ਉੜਮੁੜ ਵੱਲ। ਬਸ ਚੰਦ ਕਿਲੋਮੀਟਰ ਹੁਣ ਦੂਰ ਰਹਿ ਗਿਆ ਟਾਂਡਾ ਉੜਮੁੜ ਤੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਇਲਾਕਾ ਹਰਿਆ ਭਰਿਆ, ਬਹੁਤ ਹੀ ਖੂਬਸੂਰਤ ਰੋਡ ਭੋਗਪੁਰ ਤੋਂ ਟਾਂਡਾ ਉੜਮੁੜ ਤੱਕ ਦਾ। ਇੱਥੇ ਇੱਕ ਪਿੰਡ ਆਉਂਦਾ ਹੈ ਰਾਪੁਰ, ਇਹ ਸੱਜੇ ਹੱਥ ਪਿੰਡ ਹੈ ਰਾਪੁਰ, ਛੋਟਾ ਜਿਹਾ ਪਿੰਡ ਹੈ। ਇਹ ਆ ਗਿਆ ਜੀ ਬੜਾ ਪ੍ਰਸਿੱਧ ਪਿੰਡ ਖੱਖ, ਖੱਬੇ ਹੱਥ ਆਏਗਾ। ਤੇ ਇਹ ਆ ਗਿਆ ਜੀ ਖੱਖ, ਟਾਂਡਾ ਉੜਮੁੜ ਹਲਕੇ ਦਾ ਬੜਾ ਮਸ਼ਹੂਰ ਪਿੰਡ ਖੱਖ। ਤੇ ਇੱਥੋਂ ਹੀ ਰੋਡ ਜਾਂਦਾ ਹੈ ਕਸਬਾ ਟਾਂਡੇ ਨੂੰ, ਟਾਂਡਾ ਉੜਮੁੜ ਕਸਬਾ ਇੱਥੋਂ ਖੱਬੇ ਹੱਥ ਰੋਡ ਹੈ। ਇਹ ਟੱਕ ਦੇ ਉਹਲੇ ਰਹਿ ਗਿਆ, ਇਹ ਸਿੱਧਾ ਟਾਂਡਾ ਉੜਮੁੜ ਨੂੰ ਜਾਂਦਾ ਹੈ। ਔਰ ਪੁਰਾਣਾ ਰੋਡ ਇਹੋ ਹੀ ਸੀ, ਇਹ ਜਿੱਥੋਂ ਅਸੀਂ ਜਾ ਰਹੇ ਹਾਂ ਇਹ ਬਾਈਪਾਸ ਬਾਅਦ ਵਿੱਚ ਬਣਿਆ। ਮੇਨ ਰੋਡ ਜਿਹੜਾ ਸੀ ਜਲੰਧਰ ਤੋਂ ਦਸੂਹਾ ਸ਼ਹਿਰ ਦੇ ਵਿੱਚੋਂ ਦੀ ਜਾਂਦਾ ਸੀ, ਜਿਹੜਾ ਪਿਛਲਾ ਰੋਡ ਨਿਕਲਿਆ ਹੈ ਖੱਖ ਦੇ ਕੋਲੋਂ ਦੀ, ਇਹੋ ਰੋਡ ਸੀ ਪੁਰਾਣਾ ਜੀਟੀ ਰੋਡ।
ਇਹ ਬਾਈਪਾਸ ਲਗਭਗ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਬਣਿਆ ਸੀ। ਨੱਬੇ ਤੋਂ ਪਹਿਲਾਂ ਉਹੀ ਰੋਡ ਜਾਂਦਾ ਸੀ ਜਲੰਧਰ ਤੋਂ ਪਠਾਨਕੋਟ, ਟਾਂਡਾ ਉੜਮੁੜ ਦੇ ਵਿੱਚੋਂ ਦੀ ਹੋ ਕੇ ਔਰ ਦਾਰਾਪੁਰ ਪਿੰਡ ਦੇ ਕੋਲੋਂ ਨਿਕਲ ਜਾਂਦਾ ਸੀ ਦਸੂਹੇ ਨੂੰ। ਤੇ ਇੱਥੋਂ ਸੱਜੇ ਹੱਥ ਹੁਸ਼ਿਆਰਪੁਰ ਨੂੰ ਰੋਡ ਜਾਂਦਾ ਇੱਥੋਂ। ਇਹ ਲੱਗਿਆ ਹੋਇਆ ਬੋਰਡ ਹੁਸ਼ਿਆਰਪੁਰ ਵਾਸਤੇ। ਤੇ ਇਹ ਅੱਗੇ ਫਲਾਈਓਵਰ ਸ਼ੁਰੂ ਹੋ ਰਿਹਾ ਹੈ। ਤੇ ਖੱਬੇ ਹੱਥ ਕਸਬੇ ਨੂੰ ਰੋਡ ਜਾਂਦਾ ਹੈ ਹੇਠਾਂ, ਔਰ ਉੱਤੋਂ ਦੀ ਲੰਘ ਜਾਂਦੀ ਹੈ ਸੜਕ। ਇਹਦੇ ਥੱਲਿਓਂ ਦੀ ਜਾਂਦਾ ਹੈ ਰੋਡ ਹੁਸ਼ਿਆਰਪੁਰ ਨੂੰ। ਇਹ ਆ ਗਿਆ ਜੀ ਟਾਂਡਾ ਉੜਮੁੜ ਹੇਠਾਂ ਰਹਿ ਗਿਆ। ਅਸੀਂ ਫਲਾਈਓਵਰ ਰਾਹੀਂ ਸਫ਼ਰ ਕਰ ਰਹੇ ਹਾਂ ਦਸੂਹੇ ਵੱਲ ਨੂੰ। ਇਹ ਖੱਬੇ ਹੱਥ ਫੂਡ ਸਟਰੀਟ ਥੱਲੇ ਰਹਿ ਗਈ, ਖਾਣ ਪੀਣ ਦਾ। ਇੱਥੇ ਕਾਫੀ ਦੁਕਾਨਾਂ ਹਨ ਖਾਣ ਪੀਣ ਦੀਆਂ, ਚੰਗੀ ਰੌਣਕ ਰਹਿੰਦੀ ਹੈ। ਇਹ ਰਹਿ ਗਿਆ ਜੀ ਟਾਂਡਾ ਤੇ ਉੜਮੁੜ, ਦੋ ਕਸਬੇ ਸਨ ਜਿਹੜੇ ਜੁੜੇ ਹੋਏ ਹਨ, ਟਾਂਡਾ ਉੜਮੁੜ ਅੱਜ ਕੱਲ੍ਹ। ਤੇ ਇੱਥੋਂ ਅੱਗਿਓਂ ਸ਼ੁਰੂ ਹੋਏਗਾ ਉੜਮੁੜ, ਪਿਛਲਾ ਸੀ ਟਾਂਡਾ। ਤੇ ਇੱਥੋਂ ਉੜਮੁੜ ਸ਼ੁਰੂ ਹੁੰਦਾ ਹੈ। ਉੜਮੁੜ ਹੈ ਖੱਬੇ ਹੱਥ ਰੇਲਵੇ ਲਾਈਨ ਤੋਂ ਪਾਰ।
ਤੇ ਇਹ ਫਲਾਈਓਵਰ ਹੇਠਾਂ ਰਹਿ ਜਾਂਦਾ ਹੈ ਰੋਡ ਤੇ ਜਾਂਦਾ ਹੈ ਦਾਰਾਪੁਰ ਪਿੰਡ ਨੂੰ। ਦਾਰਾਪੁਰ ਤੋਂ ਅੱਗੇ ਫਿਰ ਗੜ੍ਹਦੀਵਾਲਾ ਨੂੰ ਇਹ ਰੋਡ ਨਿਕਲ ਜਾਂਦਾ ਹੈ। ਇਹ ਪੁਲ ਬਣਿਆ ਹੋਇਆ ਹੈ। ਲਓ ਜੀ, ਅਸੀਂ ਕ੍ਰੋਸ ਕਰ ਲਿਆ ਹੈ ਟਾਂਡਾ ਉੜਮੁੜ ਨੂੰ। ਅਸੀਂ ਹੇਠਾਂ ਉਤਰ ਰਹੇ ਹਾਂ, ਹੁਣ ਵਧ ਰਹੇ ਹਾਂ ਅੱਗੇ।